ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ।
ਦੇਖੋ ਜੀ, ਅ, ਮਾਨਯੋਗ ਕਮਿਸ਼ਨਰ ਪੁਲਿਸ jalandhar ਵੱਲੋਂ ਬਹੁਤ ਹੀ ਸਖਤ ਹਦਾਇਤਾਂ ਨੇ ਕਿ ਕੋਈ ਵੀ ਗੈਂਗਸਟਰ, ਕੋਈ ਵੀ ਜੋ ਅਪਰਾਧੀ ਹੈ, ਉਹਨੂੰ ਸਿਰ ਚੁੱਕਣ ਨਹੀਂ ਦਿੱਤਾ ਜਾਊਗਾ। ਸ਼ਹਿਰ ਦੇ ਵਿੱਚ ਲੋਕਾਂ ਦੀ ਜਾਨ ਮਾਲ ਦੀ ਰਾਖੀ ਪ੍ਰੋਪਰਲੀ ਕੀਤੀ ਜਾਏਗੀ, ਜਿਹਦੇ ਸਾਡੇ ਏਸੀਪੀ ਨਾਰਥ ਜਿਹੜੇ ਨੇ ਸ਼ੀਤਲ ਜੀ ਔਰ ਉਹਨਾਂ ਦੀ ਜਿਹੜੀ ਟੀਮ ਹੈ, ਐਸਐਚਓ ਸਾਡੇ ਸਿਟੀ ਵਨ, ਉਹਨਾਂ ਨੂੰ ਬੜੀ ਵੱਡੀ ਸਫਲਤਾ ਮਿਲੀ ਹੈ, ਜਿਹੜਾ ਕਿ ਇੱਕ ਦੋਸ਼ੀ ਸੰਦੀਪ ਸਿੰਘ ਜਿਹੜਾ ਉਹ ਅਰੈਸਟ ਕੀਤਾ ਹੈ ਕੱਲ੍ਹ ਦਾ, ਜਿਹੜਾ ਨੇ ਇਹਨਾਂ ਨੇ ਤੀਹ ਅੱਠ ਨੂੰ ਵਾਰਦਾਤ ਕੀਤੀ ਸੀ ਇੱਕ ਮੰਡੀ ਦੇ ਕੋਲ। ਮੰਡੀ ਦੇ ਕੋਲ ਆੜ੍ਹਤੀਏ ਦੇ ਮੁਨੀਮ ਕੋਲੋਂ ਚਾਲੀ ਹਜ਼ਾਰ ਔਰ ਉਹਦੀਆਂ ਜਿਹੜੀਆਂ ਹਿਸਾਬ ਵਾਲੀਆਂ ਬੁੱਕਸ ਸੀਗੀਆਂ, ਬੈਗ ਖੋਹ ਕੇ ਲੈ ਗਏ ਸੀ ਗਨ ਪੁਆਇੰਟ ਤੇ, ਜਿਹਦੇ 'ਚ ਅਸੀਂ ਇਹਨਾਂ ਕੋਲ ਇੱਕ ਬੱਤੀ ਬੋਰ ਦਾ ਪਿਸਟਲ ਔਰ ਦੋ ਲਾਈਵ ਕਾਰਟ੍ਰਿਜ ਜਿਹੜੇ ਆ ਰਿਕਵਰ ਕੀਤੇ ਆ ਔਰ ਨਾਲ ਇੱਕ ਮੋਟਰਸਾਈਕਲ ਸਪਲੈਂਡਰ ਜਿਹੜਾ ਉਹ ਰਿਕਵਰ ਕੀਤਾ ਮੌਕੇ ਤੋਂ। ਔਰ ਇਹਦੇ ਨਾਲ ਦੇ ਜਿਹੜੇ ਦੋ ਬੰਦੇ ਅਜੇ ਫੜਨੇ ਬਾਕੀ ਨੇ ਦੋਸ਼ੀ, ਔਰ ਜਿਨ੍ਹਾਂ ਨੂੰ ਛੇਤੀ ਅਸੀਂ ਫੜ ਲਿਆ ਜਾਊਗਾ ਜੀ। ਕੱਲ੍ਹ ਸਾਨੂੰ ਇਹਦੇ ਬਾਰੇ ਇਨਫੋਰਮੇਸ਼ਨ ਮਿਲੀ ਸੀ ਕਿ ਇਹ ਮਾਸਟਰ ਗੁਰਬੰਤਾ ਸਿੰਘ ਨਗਰ ਫਲੈਟਾਂ ਦੇ ਵਿੱਚ ਲੁਕਿਆ ਹੋਇਆ। ਸੋ ਸਾਡੇ ਐਸਐਚਓ ਸਾਹਿਬ ਨੇ ਬੜੀ ਮੁਸਤੈਦੀ ਨਾਲ ਜਾ ਕੇ ਰੇਡ ਕੀਤੀ ਔਰ ਜਦੋਂ ਦਰਵਾਜ਼ਾ ਖੜਕਾਇਆ ਤੇ ਇਹਨੇ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ, ਫਸਟ ਫਲੋਰ ਤੋਂ ਛਾਲ ਮਾਰ ਕੇ ਨੀਚੇ ਗਿਰਿਆ ਤੇ ਅ, ਲੱਤ ਤੇ ਫ੍ਰੈਕਚਰ ਹੋ ਗਿਆ। ਸੋ ਕੱਲ੍ਹ ਅਸੀਂ ਇਹਦੀ ਟ੍ਰੀਟਮੈਂਟ ਲਈ ਇਹਨੂੰ ਹਸਪੀਟਲ ਲੈ ਕੇ ਗਏ ਸੀ। ਅੱਜ ਲੈ ਕੇ ਪੇਸ਼ ਕਰਕੇ ਕੋਰਟ 'ਚ ਰਿਮਾਂਡ ਲਵਾਂਗੇ। ਫਰਦਰ ਜਿਹੜੀ ਇਨਵੈਸਟੀਗੇਸ਼ਨ, ਜੋ ਵੀ ਅੱਗੇ ਰਿਕਵਰੀਜ਼ ਜੋ ਵੀ ਇੱਥੇ ਹੋਣਗੇ ਮਾਮਲੇ ਦੇ ਵਿੱਚ, ਉਹ ਅਸੀਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਔਰ ਜੋ ਫਿਲਹਾਲ ਅਜੇ ਤੱਕ ਜੋ ਇਨਵੈਸਟੀਗੇਸ਼ਨ ਚ ਆਇਆ, ਇੱਥੇ ਇੱਕ ਪਹਿਲਾਂ ਵੀ ਤਿੰਨ ਸੌ ਸੱਤ ਦਾ ਪੁਰਾਣਾ ਮੁਕੱਦਮਾ ਜਿਹੜਾ ਪੈਂਡਿੰਗ ਹੈ, ਜਿੱਥੇ ਦੀ ਅਰੈਸਟ ਪਾਉਣੀ ਬਾਕੀ ਹੈ ਜੀ। ਭਗੌੜਾ ਸੀ।
ਸਰ, ਕਿਸ ਏਰੀਏ 'ਚ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ ਜ਼ਿਆਦਾਤਰ?
ਮੋਸਟਲੀ ਇਹ ਅਮਨ ਨਗਰ ਦਾ ਰਹਿਣ ਵਾਲਾ ਜੀ, ਲੋਕਲ ਹੀ ਹੈ ਸੰਦੀਪ ਸਿੰਘ ਜਿਹੜਾ, ਔਰ ਇਹ ਟਾਰਗੇਟ ਕਰਦੇ ਸੀਗੇ ਆਉਂਦੇ ਜਾਂਦੇ ਮੰਡੀ ਚੋਂ ਜਿਹੜੇ ਆੜ੍ਹਤੀ ਵਗੈਰਾ ਜਾਂ ਕੋਈ ਉੱਥੋਂ ਅਹ, ਸਬਜ਼ੀ ਵਾਲੇ ਆ, ਉਹਨਾਂ ਨੂੰ ਟਾਰਗੇਟ ਕਰਦੇ ਸੀਗੇ ਜੀ। ਜੀ ਇੱਕ ਇਹਨਾਂ ਕੋਲ ਬੱਤੀ ਬੋਰ ਦਾ ਪਿਸਟਲ ਜੀ ਔਰ ਦੋ ਕਾਰਟ੍ਰਿਜਸ ਜਿਹੜੇ ਆ ਲਾਈਵ ਤੇ ਇੱਕ ਇਹਨਾਂ ਦਾ ਮੋਟਰਸਾਈਕਲ ਜਿਹੜਾ ਅਸੀਂ ਰਿਕਵਰ ਕੀਤਾ ਜੀ।
ਇਹਨਾਂ ਕੋਲ ਕੁਝ ਬਰਾਮਦ ਵੀ ਹੋਇਆ ਉਹਨਾਂ ਕੋਲ? ਉਹ ਦੱਸਿਆ ਕਿ ਵਾਰਦਾਤਾਂ ਨੂੰ ਕਿਉਂ ਅੰਜਾਮ ਦਿੰਦੇ ਸੀ, ਕੋਈ ਨਸ਼ੇ ਪੂਰਤੀ ਜਾਂ ਕੋਈ ਹੋਰ ਜਿਹਾ ਕਾਰਨ?
ਬੇਸਿਕਲੀ ਇਹ ਵਿਹਲੜ ਕਿਸਮ ਦੇ ਆਦਮੀ ਸੀ। ਬੈਕਗ੍ਰਾਉਂਡ ਵੀ ਇਹਨਾਂ ਜਿਹੜੀ ਕ੍ਰਿਮੀਨਲ ਟਾਈਪ ਦੀ ਹੈਗੀ ਹੈ ਜੀ, ਕਿਉਂਕਿ ਪਹਿਲਾਂ ਵੀ ਮੁਕੱਦਮੇ ਦਰਜ ਹੈ ਇਹਨਾਂ ਤੇ। ਇਹ ਆਪਣੀਆਂ ਲੋੜਾਂ ਦੀ ਪੂਰਤੀ, ਸ਼ੌਂਕਾਂ ਦੀ ਪੂਰਤੀ ਜਾਂ ਸ਼ਰਾਬ ਪੀਣ ਦੇ ਆਦੀ ਆ। ਇਸ ਕਰਕੇ ਇਹ ਵਾਰਦਾਤਾਂ ਕਰਦੇ ਸੀ ਕਿ ਕੰਮ ਨਾ ਕਰਨਾ ਪਵੇ, ਵਾਰਦਾਤਾਂ ਕਰਕੇ ਪੈਸੇ ਲਈਏ, ਜਿਹੜਾ ਕਿ ਅੰਜਾਮ ਇਹਨਾਂ ਨੂੰ ਭੁਗਤਣਾ ਪਏਗਾ।